ਭਈ ਕਿਹੜੀ ਧਰਤੀ ਦੇ ਉੱਤੇ ਬੰਦੇ ਸ਼ਰਾਬ ਪੀ ਕੇ ਕਿਸੇ ਦੀ ਧੀ ਭੈਣ ਨੂੰ ਕੱਚ ਦੇ ਗਲਾਸ ਵਾਂਗੂ ਚੱਕ ਲੈਂਦੇ ਆ, ਤੇ ਕਿਹੜੇ ਮਾਂ ਪਿਓ ਆ, ਕਿਹੜਾ ਉਹ ਪਰਿਵਾਰ ਆ ਜਿਹੜਾ ਆਪਣੀ ਧੀ ਨੂੰ ਕੱਚ ਦੇ ਗਲਾਸ ਵਾਂਗੂ ਚੱਕਣ ਦੀ ਇਜਾਜ਼ਤ ਦੇ ਦਿੰਦਾ ਤੇ ਤੁਹਾਡੀਆਂ ਟੰਗਾਂ ਨਹੀਂ ਵੱਢਦਾ? ਮਤਲਬ ਜੇ ਇਹ ਕਲਚਰ ਸਾਡਾ ਨਹੀਂਗਾ, ਤੁਸੀਂ ਕਿਹੜੇ ਕਲਚਰ ਦੀ ਗੱਲ ਕਰ ਰਹੇ ਆ? ਹੁਣ ਗੁਰਦਾਸ ਮਾਨ ਦਾ ਗੀਤ ਹੈ, ਨੱਚ ਨੀ ਨੱਚ ਨੀ ਨੱਚ ਨੀ, ਮੁੰਡੇ ਗੱਭਰੂ ਸ਼ੌਕੀਨਾਂ ਕੋਲੋਂ ਬਚ ਨੀ, ਪੀਤੀ ਹੋਵੇ ਜੇ ਸ਼ਰਾਬ, ਸ਼ਰਾਬ ਐਕਚੁਅਲੀ ਮੈਂ ਸ਼ਰਾਬ ਕਹਿਤਾ, ਪੀਤੀ ਹੋਵੇ ਜੇ ਸ਼ਰਾਬ ਕੰਮ ਹੋਰ ਵੀ ਖਰਾਬ, ਲੈਂਦੇ ਕੱਚ ਦੇ ਗਲਾਸ ਵਾਂਗੂ ਚੱਕ ਨੀ। ਹੁਣ ਮੈਨੂੰ ਤੁਸੀਂ ਦੱਸੋ ਵੀ ਇਹ ਕਿਹੜੀ ਧਰਤੀ ਦਾ ਕਲਚਰ ਕਿ ਮੁੰਡੇ ਗੱਭਰੂ ਸ਼ੌਕੀਨਾਂ ਕੋਲੋਂ ਬਚ ਨੀ, ਪੀਤੀ ਹੋਵੇ ਜੇ ਸ਼ਰਾਬ ਕੰਮ ਹੋਰ ਵੀ ਖਰਾਬ, ਲੈਂਦੇ ਕੱਚ ਦੇ ਗਲਾਸ ਵਾਂਗੂ ਚੱਕ ਨੀ। ਤੁਸੀਂ ਮੈਨੂੰ ਦੱਸੋ ਭਈ ਕਿਹੜੀ ਧਰਤੀ ਦੇ ਉੱਤੇ ਬੰਦੇ ਸ਼ਰਾਬ ਪੀ ਕੇ ਕਿਸੇ ਦੀ ਧੀ ਭੈਣ ਨੂੰ ਕੱਚ ਦੇ ਗਲਾਸ ਵਾਂਗੂ ਚੱਕ ਲੈਂਦੇ ਆ, ਤੇ ਕਿਹੜੇ ਮਾਂ ਪਿਓ ਆ, ਕਿਹੜਾ ਉਹ ਪਰਿਵਾਰ ਆ ਜਿਹੜਾ ਆਪਣੀ ਧੀ ਨੂੰ ਕੱਚ ਦੇ ਗਲਾਸ ਵਾਂਗੂ ਚੱਕਣ ਦੀ ਇਜਾਜ਼ਤ ਦੇ ਦਿੰਦਾ ਤੇ ਤੁਹਾਡੀਆਂ ਟੰਗਾਂ ਨਹੀਂ ਵੱਢਦਾ? ਮਤਲਬ ਜੇ ਇਹ ਕਲਚਰ ਸਾਡਾ ਨਹੀਂਗਾ, ਤੁਸੀਂ ਕਿਹੜੇ ਕਲਚਰ ਦੀ ਗੱਲ ਕਰ ਰਹੇ ਹੋ? ਤੁਸੀਂ ਕਿਹੜੀ ਪਿਰਤ ਪਾ ਰਹੇ ਹੋ? ਤੁਸੀਂ ਲੋਕਾਂ ਦੇ ਮੁੰਡਿਆਂ ਨੂੰ ਵਰਗਲਾ ਰਹੇ ਹੋ, ਤੁਸੀਂ ਉਹਨਾਂ ਨੂੰ ਫੂਕ ਦੇ ਰਹੇ ਹੋ ਕਿ ਸ਼ਰਾਬ ਪੀ ਕੇ ਨੱਚੋ, ਚਾਂਭਲ ਜਾਓ ਤੇ ਤੁਸੀਂ ਕੋਈ ਗਲਤੀ ਕਰੋ। ਜਦੋਂ ਤੁਸੀਂ ਕੋਈ ਗਲਤੀ ਕਰੋਗੇ ਤਾਂ ਪਟਾਕੇ ਪੈਣਗੇ, ਫਿਰ ਸਿਆਪਾ ਪਊਗਾ, ਲੜਾਈਆਂ ਹੋਣਗੀਆਂ, ਝਗੜੇ ਹੋਣਗੇ, ਦੁਸ਼ਮਣੀਆਂ ਪੈਣਗੀਆਂ। ਇੱਕ ਉਹ ਬੰਦਾ ਜਿਹਨੂੰ ਤੁਸੀਂ ਬਾਬਾ ਬੋਹੜ ਕਹਿੰਦੇ ਆ, ਉਹ ਇਹ ਗੱਲ ਕਹਿ ਰਿਹਾ ਕਿ ਨੌਜਵਾਨ ਜੇ ਸ਼ਰਾਬ ਪੀ ਲੈਣ ਨਾ, ਪਤਾ ਨਹੀਂ ਕਿਹੜੀ ਧਰਤੀ ਤੇ, ਦੱਸਿਆ ਨਹੀਂਗਾ ਮਾਨ ਸਾਹਿਬ ਨੇ, ਪਰ ਉਹ ਨਚਾਉਂਦੇ ਪੰਜਾਬੀਆਂ ਨੂੰ ਇਸ ਗੀਤ ਦੇ ਉੱਤੇ, ਸੁਣਾਉਂਦੇ ਪੰਜਾਬੀਆਂ ਨੂੰ ਆ, ਔਰ punjabi ਮਾਂ ਬੋਲੀ ਦੀ ਜਿਹੜੀ ਕਹਿੰਦੇ ਨਾ ਮੈਂ ਸੇਵਾ ਕਰਦਾ ਆ, punjabi ਮਾਂ ਬੋਲੀ 'ਚ ਮਿਸ਼ਰੀ ਘੋਲਦਾ ਆ, ਉਸੇ ਮਾਂ ਬੋਲੀ ਦੇ ਵਿੱਚ ਉਹਨਾਂ ਨੇ ਗੀਤ ਗਾਇਆ ਕਿ ਪੀਤੀ ਹੋਵੇ ਜੇ ਸ਼ਰਾਬ ਕੰਮ ਹੋਰ ਵੀ ਖਰਾਬ, ਤੇ ਲੈਂਦੇ ਕੱਚ ਦੇ ਗਲਾਸ ਵਾਂਗੂ ਚੱਕ ਨੀ, ਨੱਚ ਨੀ ਨੱਚ ਨੀ ਨੱਚ ਨੀ, ਮੁੰਡੇ ਗੱਭਰੂ ਸ਼ੌਕੀਨਾਂ ਕੋਲੋਂ ਬਚ ਨੀ। ਉਹ ਕਿਸੇ ਦੀ ਧੀ ਭੈਣ ਨੂੰ ਨਸੀਹਤ ਦੇ ਰਿਹਾ ਕਿ ਬੀਬਾ ਬਚ ਕੇ ਰਹਿ, ਇਹ ਬੜੀ ਗੰਦੀ ਨਸਲ ਆ, ਇਹ ਕੱਚ ਦੇ ਗਲਾਸ ਵਾਂਗੂ ਚੱਕ ਲੈਂਦੇ ਆ। ਪੰਜਾਬ ਦਾ ਤਾਂ ਕਲਚਰ ਇਹ ਹੈ ਨਹੀਂਗਾ। ਤੇ ਮਾਨ ਸਾਹਿਬ ਕਿਹੜੇ ਕਲਚਰ ਦੀ ਗੱਲ ਕਰ ਰਹੇ ਆ? ਕਿਉਂ ਲੋਕਾਂ ਦੇ ਧੀਆਂ ਪੁੱਤਾਂ ਦੇ ਜੁੱਤੀਆਂ ਪਾਉਣ ਦਾ ਪ੍ਰਬੰਧ ਕਰ ਰਹੇ ਆ? ਠੀਕ ਹੈ ਜੀ। ਇੱਕ ਉਹਨਾਂ ਦਾ ਹੋਰ ਗੀਤ ਆ, ਜੱਟ ਰਿਸਕੀ ਓਏ ਰਿਸਕੀ, ਜੱਟ ਰਿਸਕੀ ਆਫਟਰ ਵਿਸਕੀ, ਜਦ ਪੀ ਲੈਂਦਾ ਏ ਵਿਸਕੀ ਖੋਪੜੀ ਖਿਸਕੀ ਕੇ ਖਿਸਕੀ, ਜੱਟ ਰਿਸਕੀ ਓਏ ਰਿਸਕੀ। ਹੁਣ ਪੀ ਕੇ ਤਾਂ ਖੋਪੜੀ ਕਿਸੇ ਦੀ ਵੀ ਖਿਸਕ ਸਕਦੀ ਆ, ਜੱਟਾਂ ਨੂੰ ਬਦਨਾਮ ਕਿਉਂ ਕੀਤਾ ਜਾ ਰਿਹਾ? ਜੱਟਾਂ ਦੇ ਛਿੱਤਰ ਪਾਉਣ ਦਾ ਪ੍ਰਬੰਧ ਕਿਉਂ ਕੀਤਾ ਜਾ ਰਿਹਾ? ਹੁਣ ਜਿਹੜੀ ਹੈ ਹੀ ਮਦਰਾ, ਜਿਹੜੀ ਸ਼ਰਾਬ ਆ, ਉਹ ਤਾਂ ਡੰਗਰਾਂ ਦਾ, ਪਸ਼ੂਆਂ ਦਾ, ਜਾਨਵਰਾਂ ਦਾ ਵੀ ਦਿਮਾਗ ਖਰਾਬ ਕਰ ਦਿੰਦੀ ਹੈ। ਅੱਜ ਕੱਲ੍ਹ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਹੋਣੇ ਆ ਕਿ ਕਿਵੇਂ ਜਾਨਵਰ, ਕੁੱਕੜ, ਬੱਕਰੇ, ਬਿੱਲੀਆਂ, ਕੁੱਤੇ ਸ਼ਰਾਬ ਪੀ ਕੇ ਕਿਵੇਂ ਉਹ ਵਿਚਾਰੇ ਮੂਧੇ ਹੋ ਜਾਂਦੇ ਆ। ਇੱਥੋਂ ਤੱਕ ਕਿ ਹਾਥੀ ਵੀ ਮੂਧੇ ਹੋ ਜਾਂਦੇ ਆ, ਘੋੜੇ ਵੀ ਮੂਧੇ ਹੋ ਜਾਂਦੇ ਆ ਸ਼ਰਾਬ ਪੀ ਕੇ। ਤੇ ਜਿਹੜੇ ਬੰਦੇ ਨੇ ਪੀ ਲਈ ਤਾਂ ਖੋਪੜੀ ਤਾਂ ਉਹਦੀ ਖਿਸਕਣੀ ਆ, ਤਾਂ ਫਿਰ ਤੁਸੀਂ ਅੱਗੇ ਲਾਤਾ ਜੱਟ ਰਿਸਕੀ ਓਏ ਰਿਸਕੀ। ਜੱਟ ਨਹੀਂ ਰਿਸਕੀ, ਸ਼ਰਾਬ ਪੀ ਕੇ ਸਾਰੇ ਰਿਸਕੀ ਆ। ਤੁਸੀਂ ਜੱਟਾਂ ਨੂੰ ਟਾਰਗੇਟ ਕਰਦੇ ਹੋ ਜਾਣ ਕੇ, ਤਾਂ ਕਿ ਚਾਂਭਲ ਜਾਣ ਤੇ ਪ੍ਰੋਗਰਾਮਾਂ ਦੇ ਭੰਗੜੇ ਪਾਉਣ ਤੇ ਮੈਨੂੰ ਪ੍ਰੋਗਰਾਮ ਦੇਣ। ਸੋ ਜਿਹੜਾ ਬੰਦਾ ਆਪਣੇ ਪ੍ਰੋਗਰਾਮ ਲਵਾਉਣ ਲਈ ਇੱਕ ਕੌਮ ਨੂੰ ਟਾਰਗੇਟ ਕਰ ਰਿਹਾ, ਇਨਡਾਇਰੈਕਟਲੀ ਉਹਨੂੰ ਬਦਨਾਮ ਕਰ ਰਿਹਾ, ਡਾਇਰੈਕਟਲੀ ਉਹਨੂੰ ਚੰਬੜਾ ਰਿਹਾ ਹੈ, ਤਾਂ ਤੁਸੀਂ ਕਿਹੜੀ ਗਾਈਡੈਂਸ ਦੇ ਰਹੇ ਹੋ ਸਮਾਜ ਨੂੰ? ਇਹ ਚ ਕਿਹੜੀ ਗਾਈਡੈਂਸ ਹੈ, ਮੈਨੂੰ ਦੱਸੋਗੇ? ਕਿਸੇ ਦੇ ਧੀ ਪੁੱਤ ਨੂੰ ਇਹ ਕਹਿਣਾ ਕਿ ਤੂੰ ਸ਼ਰਾਬ ਪੀ ਕੇ ਕਿਸੇ ਦੀ ਧੀ ਭੈਣ ਨੂੰ ਚੱਕ ਲੈਨਾ ਆ, ਇਹ ਤਾਂ ਗਾਲ ਹੈ। ਕੱਚ ਦੇ ਗਲਾਸ ਵਾਂਗੂ। ਬੱਬੂ ਮਾਨ ਦਾ ਵੀ ਗੀਤ ਆਇਆ ਸੀਗਾ, ਚੌਥਾ ਪੈਗ ਲਾ ਕੇ ਤੇਰੀ ਬਾਂਹ ਫੜਨੀ। ਕਿਹੜੀ ਧਰਤੀ ਦਾ ਕਲਚਰ ਹੈ ਯਾਰ ਇਹ? ਚੌਥਾ ਪੈਗ ਲਾ ਕੇ ਤੁਸੀਂ ਕਿਸੇ ਦੀ ਧੀ ਭੈਣ ਦੀ ਬਾਂਹ ਫੜੋਗੇ ਤਾਂ ਉਹ ਤੁਹਾਡੇ ਡੱਕਰੇ ਨਹੀਂ ਕਰੂਗਾ? ਕੀ ਮਤਲਬ ਤੁਸੀਂ ਸੇਧ ਦੇ ਰਹੇ ਹੋ ਕਿ ਇਸ ਤੋਂ ਬਿਨਾਂ punjabi ਗਾਇਕੀ ਸੰਪੂਰਨ ਨਹੀਂ ਹੋ ਸਕਦੀ? ਇਹੀਓ ਮਤਲਬ ਇਕੱਲੇ ਇਹਨਾਂ ਨੇ ਨਹੀਂ ਕੀਤਾ ਇਦਾਂ, punjabi ਦੇ ਬਹੁਤ ਸਾਰੇ ਗਾਇਕਾਂ ਨੇ ਜਿਹੜੇ ਪਹਿਲਾਂ ਦੋ ਗਾਣੇ ਸੀ ਜਾਂ ਲੱਚਰ ਸੀ, ਜਿਨ੍ਹਾਂ ਨੂੰ ਢਾਲ ਬਣਾ ਕੇ ਜਾਂ ਜਿਨ੍ਹਾਂ ਦੇ ਅਗੇਂਸਟ ਗੁਰਦਾਸ ਮਾਨ ਟ੍ਰੈਂਡ ਵਿੱਚ ਆਉਂਦਾ ਹੈ ਕਿ ਗੁਰਦਾਸ ਮਾਨ ਸਾਫ਼ ਸੁਥਰਾ ਗਾਉਂਦਾ ਹੈ, ਸੋਲੋ ਗਾਉਂਦਾ ਜੀ, ਕੁੜੀ ਨਾਲ ਨਹੀਂ ਗਾਉਂਦਾ, ਇਕੱਲਾ ਹੀ ਗਾਉਂਦਾ ਆ ਤੇ ਲੱਚਰਤਾ ਨਹੀਂ ਕਰਦਾ। ਉਹਨਾਂ ਦੀ ਗਾਇਕੀ ਨੂੰ ਨਕਾਰ ਕੇ ਜੇਕਰ ਲੋਕਾਂ ਨੇ ਗੁਰਦਾਸ ਮਾਨ ਨੂੰ ਸਵੀਕਾਰ ਕੀਤਾ, ਜੇ ਗੁਰਦਾਸ ਮਾਨ ਵੀ ਉਹਨਾਂ ਹਰਕਤਾਂ ਤੇ ਆ ਗਿਆ, ਜਾਂ ਪੰਜਾਬ ਦੇ ਸੈਂਕੜੇ ਜਿਹੜੇ ਹੋਰ ਸਿੰਗਰ ਆ ਉਹ ਵੀ ਜੇ ਇਹੋ ਕੁਛ ਹੀ ਗਾ ਰਹੇ ਆ, ਤਾਂ ਫਿਰ ਗੁਰਦਾਸ ਮਾਨ ਤੇ ਉਹਨਾਂ ਲੋਕਾਂ ਦੇ ਵਿੱਚ ਫਰਕ ਕੀ ਰਹਿ ਗਿਆ? ਉਹ ਲੋਕ ਜਿਹੜੇ ਨੇ ਉਹ ਬਦਨਾਮ ਕਿਵੇਂ ਨੇ ਤੇ ਗੁਰਦਾਸ ਮਾਨ ਬਾਬਾ ਬੋਹੜ ਕਿਵੇਂ ਆ? punjabi ਗਾਇਕੀ ਦੀ ਸੇਵਾ ਕਿਵੇਂ ਕਰ ਰਿਹਾ? ਠੀਕ ਹੈ ਨਾ? ਸੋ ਇੱਕ ਗੁਰਦਾਸ ਮਾਨ ਦਾ ਹੋਰ ਗੀਤ ਆ ਜਿਹਨੇ ਗੁਰਦਾਸ ਮਾਨ ਨੂੰ ਬਹੁਤ ਪ੍ਰਸਿੱਧੀ ਦਵਾਈ ਔਰ ਬੜੀ ਨਮੋਸ਼ੀ ਵੀ ਦਵਾਈ। ਉਹ ਹੈਗਾ ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਪਹਿਲੇ ਤੋੜ ਵਾਲੀ ਵਿੱਚੋਂ ਦੂਜਾ ਪੈਗ ਲਾਇਆ ਹੋਵੇ ਤੇ ਗੰਦਲਾਂ ਦਾ ਸਾਗ ਵੱਡੀ ਬੇਬੇ ਨੇ ਬਣਾਇਆ ਹੋਵੇ। ਇਹਨੂੰ ਕਲਚਰ ਦੇ ਨਾਲ ਜੋੜ ਕੇ, ਠੀਕ ਆ, ਲੋਕ ਘਰਾਂ ਦੀ ਸ਼ਰਾਬ ਕੱਢ ਕੇ ਪੀਂਦੇ ਰਹੇ ਆ ਤੇ ਬਹੁਤ ਸਾਰੀ ਦੁਨੀਆ ਦੇ ਵਿੱਚ ਹੀ ਤਕਰੀਬਨ ਚੱਲਦਾ ਆ, ਪਰ ਉਹਨੂੰ ਤੁਸੀਂ ਜਦੋਂ ਗਲੋਰੀਫਾਈ ਕਰਦੇ ਆ, ਇੱਕ ਉਹ ਬੰਦਾ ਗਲੋਰੀਫਾਈ ਕਰੇ ਜਿਹੜਾ ਕਹਿੰਦਾ ਕਿ ਮੈਂ punjabi ਬੋਲੀ ਦੀ ਸੇਵਾ ਕੀਤੀ ਹੈ, ਮੈਂ punjabi ਮਾਂ ਬੋਲੀ ਚ ਮਿਠਾਸ ਭਰੀ ਆ, ਜਾਂ ਮੈਂ ਦੁਨੀਆ ਇੰਟਰਨੈਸ਼ਨਲ ਲੈਵਲ ਤੇ ਬੋਲੀ ਨੂੰ ਲੈ ਕੇ ਗਿਆ ਆ, ਤਾਂ ਫਿਰ ਇਹ ਜਿਹੜੀਆਂ ਗੱਲਾਂ ਆ, ਜੋ ਤੁਸੀਂ ਵਿਚਾਰੋਗੇ ਤਾਂ ਇਹਨਾਂ ਗੱਲਾਂ ਤੇ ਤੁਸੀਂ ਐਪਰੀਸ਼ੀਏਟ ਨਹੀਂ ਕਰ ਸਕਦੇ ਕਿਸੇ ਵੀ ਸਿੰਗਰ ਨੂੰ। ਜਿਹੜੀ ਗੱਲ ਗਲਤ ਆ ਉਹ ਗਲਤ ਆ, ਜਿਹੜੀ ਮਾੜੀ ਆ ਉਹ ਮਾੜੀ ਆ। ਹੁਣ ਮੈਨੂੰ ਆਮ ਦੇਖਣ ਨੂੰ ਮਿਲ ਰਿਹਾ ਕਿ ਗੁਰਦਾਸ ਮਾਨ ਨੇ ਤੇ ਇੰਨੇ ਚੰਗੇ ਗੀਤ ਗਾਏ ਆ ਤੇ ਤੁਸੀਂ ਇਹਨਾਂ ਨੂੰ ਮਾੜੇ ਕਹਿ ਰਹੇ ਹੋ, ਜੇ ਦੋ ਚਾਰ ਮਾੜੇ ਵੀ ਗਾਤੇ ਫਿਰ ਕੀ ਹੋ ਗਿਆ? ਚਲੋ ਤੁਹਾਨੂੰ ਮਾੜੇ ਨਹੀਂ ਲੱਗਦੇ ਉਹ, ਤੁਹਾਨੂੰ ਓਬਜੈਕਸ਼ਨ ਨਹੀਂਗਾ, ਜਿਹਨੂੰ ਹੋ ਸਕਦਾ ਉਹਨੂੰ ਹੋ ਸਕਦਾ। ਇੱਕ ਕਾਨੂੰਨ ਥੋੜੀ ਆ ਵੀ ਤੁਸੀਂ ਮਾੜੀ ਗੱਲ ਨੂੰ ਮਾੜਾ ਨਹੀਂ ਕਹਿਣਾ। ਜੇ ਉਹਨੂੰ ਕਿਸੇ ਦੀ ਗੱਲ ਨੂੰ 100 ਬੰਦਾ 200 ਬੰਦਾ ਚੰਗਾ ਕਹਿ ਰਿਹਾ ਤਾਂ ਦੋ ਬੰਦੇ ਜਿਹੜੇ ਓਬਜੈਕਸ਼ਨ ਨਹੀਂ ਕਰ ਸਕਦੇ, ਕਿੱਥੋਂ ਦਾ ਕਾਨੂੰਨ ਹੈ? ਇੱਥੇ ਕਿਹੜਾ ਵੋਟਾਂ ਪੈਣ ਡਈਆਂ? ਠੀਕ ਹੈ ਨਾ, ਤੁਸੀਂ ਨਹੀਂ ਕਹਿ ਸਕਦੇ, ਕਹਿ ਸਕਦੇ ਆ। ਸੋ ਮਤਲਬ ਹੈ ਕਿ ਆਪਣੇ ਆਪ ਨੂੰ ਜਦੋਂ ਤੁਸੀਂ ਟ੍ਰੈਂਡ ਮੇਕਰ ਹੋ, ਜਦੋਂ ਤੁਸੀਂ ਬਾਬਾ ਬੋਹੜ ਵੀ ਕਹਾਉਂਦੇ ਆ, ਤਾਂ ਫਿਰ ਤੁਸੀਂ ਇਹੋ ਜਿਹੀਆਂ ਜਦੋਂ ਚੀਜ਼ਾਂ ਸੁਣਾਉਂਦੇ ਆ ਲੋਕਾਂ ਨੂੰ, ਤੁਹਾਡੇ ਵਿੱਚ ਤੇ ਆਮ ਚਾਲੂ ਗਾਇਕਾਂ ਦੀ ਚਾਲੂ ਗਾਇਕੀ ਦੇ ਵਿੱਚ ਫਰਕ ਨਹੀਂ ਰਹਿ ਜਾਂਦਾ। ਤੇ ਫਿਰ ਤੁਸੀਂ ਆਪਣੀਆਂ ਮਨਮਰਜ਼ੀਆਂ ਦੇ ਨਾਲ ਅਰਥਾਂ ਦੇ ਅਨਰਥ ਕਰਦੇ ਹੋ, ਜਿਵੇਂ ਹੁਣੇ ਹੁਣੇ ਗੁਰਦਾਸ ਮਾਨ ਨੇ ਕੀਤਾ ਕਿ ਉਹਦੀ ਬੱਤੀ ਵਾਲੀ ਗੱਲ ਹੈ, ਉਹ ਗਾਲ ਨਹੀਂ ਗੀ, ਬੱਤੀ ਦਾ ਆਪਣੇ ਤਰੀਕੇ ਦੇ ਨਾਲ ਉਹਦਾ ਅਰਥ ਕੱਢ ਲਿਆ ਕਿ ਬੱਤੀ ਤਾਂ ਆਹ ਹੁੰਦੀ ਆ। ਸੋ ਆਪਣੇ ਆਪ ਨੂੰ ਜਸਟੀਫਾਈ ਕਰਨਾ ਵੀ ਮੈਂ ਝੂਠਾ ਹੋ ਹੀ ਨਹੀਂ ਸਕਦਾ, ਮੈਂ ਝੂਠਾ ਹੈ ਹੀ ਨਹੀਂਗਾ, ਤੇ ਜ਼ਿੱਦ ਕਰਨੀ ਕਿ ਹੁਣ ਅਮਰੀਕਾ ਦੇ ਵਿੱਚ ਉਹਨਾਂ ਦਾ ਵਿਰੋਧ ਬਹੁਤ ਵੱਡੇ ਪੱਧਰ ਤੇ ਹੋ ਰਿਹਾ, ਉਹਨਾਂ ਦੇ ਸ਼ੋਅ ਹੋਣ ਜਾ ਰਹੇ ਆ ਤੇ ਚਰਚਾ ਇਸੇ ਕਰਕੇ ਛਿੜੀ ਆ। ਸੋ ਇਹ ਜਿਹੜੀਆਂ ਕਲਾਬਾਜ਼ੀਆਂ ਆ ਕਲਾਕਾਰਾਂ ਦੀਆਂ, ਇਹਨਾਂ ਨੂੰ ਸਾਨੂੰ ਵਿਚਾਰ ਚਰਚਾ 'ਚ ਲਿਆਉਣਾ ਚਾਹੀਦਾ। ਵਿਚਾਰ ਚਰਚਾਵਾਂ ਹੁੰਦੀਆਂ ਹੀ ਇਸ ਕਰਕੇ ਆ ਕਿ ਚੰਗੇ ਮਾੜੇ ਦੀ ਪਰਖ ਹੋ ਸਕੇ। ਜਿਹੜਾ ਸਾਡਾ ਸਮਾਜ ਆ ਨਾ, ਅੱਜ ਅਸੀਂ ਸਾਰੇ ਕਹਿੰਦੇ ਨਿੱਘਰ ਗਿਆ, ਹਰ ਇੱਕ ਖੇਤਰ ਦੇ ਵਿੱਚ ਨਿਘਾਰ ਆ ਗਿਆ। ਇਹ ਤਾਂ ਆ ਗਿਆ ਕਿਉਂਕਿ ਨਿਘਾਰ ਪੈਦਾ ਕਰਨ ਵਾਲੇ ਲੋਕ ਸਥਾਪਿਤ ਹੋ ਗਏ, ਤਾਂ ਜਿਹੜੀਆਂ ਨਿਘਾਰ ਵਾਲੀਆਂ ਚੀਜ਼ਾਂ ਸੀਗੀਆਂ ਉਹ ਵੀ ਸਥਾਪਿਤ ਹੋ ਗਈਆਂ। ਸਥਾਪਿਤ ਹੋਈ ਚੀਜ਼ ਨੂੰ ਤੋੜਨਾ ਬਹੁਤ ਔਖਾ ਹੁੰਦਾ। ਹੁਣ punjabi ਗਾਇਕੀ ਦੇ ਵਿੱਚ ਜੋ ਕੋਈ ਮਰਜ਼ੀ ਗਾਈ ਜਾਵੇ, ਕੋਈ ਪੁੱਛਦਾ ਨਹੀਂ। ਅਸ਼ਲੀਲਤਾ ਦੀ ਕੋਈ ਡੈਫੀਨੇਸ਼ਨ ਨਹੀਂ ਗੀ। ਅਗਲੇ ਕਹਿੰਦੇ ਨਾ ਸੁਣੋ। ਹੁਣ ਸਾਨੂੰ ਵੀ ਕਹਿੰਦੇ ਤੁਸੀਂ ਗਾਣੇ ਨਾ ਸੁਣੋ, ਤੁਸੀਂ ਨਾ ਸੁਣਦੇ। ਯਾਰ, ਸਪੀਕਰ ਦੇ ਉੱਤੇ ਗਾਣਾ ਵੱਜ ਰਿਹਾ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਤੁਸੀਂ ਲੰਘ ਰਹੇ ਹੋ ਗਲੀ ਮੁਹੱਲੇ ਦੇ ਵਿੱਚੋਂ, ਈਵਨ ਤੁਸੀਂ ਆਪਣੇ ਘਰੇ ਬੈਠੇ ਹੋ, ਤੁਹਾਡੇ ਘਰ ਵਿਹੜੇ ਦੇ ਵਿੱਚ ਬੈਠਿਆਂ ਨੂੰ, ਛੱਤ ਤੇ ਬੈਠਿਆਂ ਨੂੰ ਤੁਹਾਨੂੰ ਗੀਤ ਸੁਣਦਾ, ਤੁਸੀਂ ਕਿੰਨੀ ਕੁ ਦੇਰ ਕੰਨਾਂ ਨੂੰ ਬੰਦ ਕਰ ਲਓਗੇ? ਹੁਣ ਸਪੀਕਰਾਂ ਤੇ ਪਹਿਲਾਂ ਗਾਣੇ ਵੱਜਦੇ ਹੁੰਦੇ ਸੀ, ਠੀਕ ਹੈ ਨਾ? ਹੁਣ ਵੀ ਤੁਸੀਂ ਕਿਤੇ ਜਾਂਦੇ ਹੋ, ਤੁਹਾਨੂੰ ਗਾਣਾ ਸੁਣ ਪੈਂਦਾ, ਤੁਸੀਂ ਕੰਨਾਂ 'ਚ ਉਂਗਲੀਆਂ ਦੇ ਕੇ ਕੰਨ ਥੋੜੀ ਬੰਦ ਕਰ ਲਓਗੇ। ਆਵਾਜ਼ ਆ, ਸਾਊਂਡ ਤੁਹਾਡੇ ਤੱਕ ਪਹੁੰਚਣੀ ਪਹੁੰਚਣੀ ਹੈ। ਤੁਸੀਂ ਨਾ ਚਾਹੁੰਦਿਆਂ ਹੋਇਆਂ ਵੀ ਤੁਹਾਨੂੰ ਸੁਣਨਾ ਪੈਂਦਾ, ਠੀਕ ਹੈ? ਸੋ ਦਲੀਲਾਂ ਜਿਹੜੀਆਂ ਆ ਉਹ ਥੋੜੀਆਂ ਜੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿਹੜੀਆਂ ਸਮਾਜ ਦੀ ਬਿਹਤਰੀ ਲਈ ਹੋਣ, ਨਾ ਕਿ ਧੜਾ ਪਾਲਣ ਵਾਲੀ ਗੱਲ ਹੋਵੇ। ਸਾਡਾ ਸੁਭਾਅ ਬਣ ਗਿਆ ਧੜਾ ਪਾਲਣ ਵਾਲਾ। ਅਸੀਂ ਧੜੇਬੰਦਕ ਲੋਕ ਹਾਂ, ਬਹੁਤ ਬੁਰੀ ਤਰ੍ਹਾਂ ਦੇ ਨਾਲ ਧੜੇਬੰਦੀਆਂ 'ਚ ਅਸੀਂ ਗਰਸੇ ਹੋਏ ਲੋਕ ਹਾਂ।